ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਮੇਰੇ ਚੈਨਲ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਆਪਾਂ ਗੱਲ ਕਰਾਂਗੇ ਪੀਜੀਆਈ ਦੇ ਵਿੱਚ ਪਹਿਲੀ ਵਾਰ ਕਿਵੇਂ ਜਾਣਾ ਹਨਾ, ਤੇ ਕੀ ਡਾਕੂਮੈਂਟ ਲੈ ਕੇ ਜਾਣੇ ਆ ਤੇ ਕੀ ਰਿਪੋਰਟਾਂ ਲੈ ਕੇ ਜਾਣੀਆਂ ਤੇ ਕਿਹੜੇ ਦਿਨ ਡਾਕਟਰ, ਕਿਹੜਾ ਡਾਕਟਰ ਆਪਾਂ ਨੂੰ ਮਿਲ ਸਕਦਾ ਹਨਾ। ਤੇ ਬਹੁਤ ਸਾਰੇ ਭੈਣਾਂ ਵੀਰਾਂ ਦੇ ਇਹੀ ਸਵਾਲ ਸੀਗੇ ਪਿਛਲੀ ਵੀਡੀਓ ਵਿੱਚ। ਵੈਸੇ ਮੈਂ ਵੀਡੀਓ ਕਾਫੀ ਦਿਨਾਂ ਤੋਂ ਨਹੀਂ ਪਾ ਸਕਿਆ, ਮਤਲਬ 2 ਮੰਥ ਹੋ ਗਏ ਨਹੀਂ ਪਾ ਸਕਿਆ ਨਾ, ਕੋਈ ਪ੍ਰੋਬਲਮ ਸੀਗੀ। ਮੇਰਾ ਵੀ ਖੁਦ ਦਾ ਕਿਡਨੀ ਟ੍ਰਾਂਸਪਲਾਂਟ ਹੋਇਆ ਹੈਗਾ ਤੇ ਮੈਂ ਇਸ ਟੌਪਿਕ ਬਾਰੇ ਪੂਰੀ ਤੁਹਾਨੂੰ ਜਾਣਕਾਰੀ ਦੇਵਾਂਗਾ। ਤੇ ਮੈਂ ਪੀਜੀਆਈ ਹਰ 3 ਮੰਥ, ਹਰ 2 ਮੰਥ ਜਾਂਦਾ ਹੀ ਰਹਿਣਾ ਤੇ ਮੈਨੂੰ ਇਹ ਸਾਰਾ ਡਾਟਾ ਮੈਂ ਤੁਹਾਨੂੰ ਆਪਣੇ ਬਾਰੇ, ਮਤਲਬ ਆਪਣੇ ਬਾਰੇ ਵੀ ਮਤਲਬ ਤੁਹਾਨੂੰ ਸਾਰਾ ਡਾਟਾ ਦੱਸੂਗਾ ਵੀ ਪੀਜੀਆਈ ਦੇ ਵਿੱਚ ਕਿਸ ਤਰ੍ਹਾਂ ਤੁਸੀਂ ਪਹਿਲੀ ਵਾਰ ਤੁਸੀਂ ਪੀਜੀਆਈ ਦੇ ਵਿੱਚ ਜਾ ਸਕਦੇ ਹੋ ਨਾ। ਤੇ ਜਦੋਂ ਤੁਸੀਂ OPD ਦੇ ਵਿੱਚ ਜਾਣਾ, OPD ਦੇ ਵਿੱਚ ਜਾਣ ਤੋਂ ਪਹਿਲਾਂ ਤੁਸੀਂ ਸਾਰਾ ਮਤਲਬ ਆਪਣੀਆਂ ਰਿਪੋਰਟਾਂ, ਆਪਣੇ ਡਾਕੂਮੈਂਟ, ਡਾਕੂਮੈਂਟ ਮਤਲਬ ਆਧਾਰ ਕਾਰਡ ਜਾਂ ਵੋਟ ਕਾਰਡ, ਵੈਸੇ ਤਾਂ ਮੇਨ ਤੁਸੀਂ ਆਧਾਰ ਕਾਰਡ ਲੈ ਕੇ ਜਾਣਾ ਇਕੱਲਾ, ਤੇ ਰਿਪੋਰਟਾਂ ਤੁਸੀਂ ਸਾਰੀਆਂ ਰਿਪੋਰਟਾਂ ਜਿੰਨੀਆਂ ਤੁਹਾਡੀਆਂ ਰਿਪੋਰਟਾਂ ਤੁਸੀਂ ਉਹ ਲੈ ਕੇ ਜਾਣੀਆਂ ਹਨਾ। ਉਸ ਤੋਂ ਬਾਅਦ ਤੁਸੀਂ ਰਿਪੋਰਟਾਂ ਵੀ ਲੈ ਕੇ ਜਾਣੀਆਂ, ਉਸ ਤੋਂ ਬਾਅਦ ਤੁਸੀਂ ਇਹ ਦੇਖਣਾ ਵੀ ਡਾਕਟਰ ਸਾਡਾ ਕਿਹੜੇ ਦਿਨ ਬੈਠਦਾ ਹਨਾ। ਤੁਸੀਂ ਇਹ ਵੀ ਦੇਖਦੇ ਵੀ ਸਾਡਾ ਡਾਕਟਰ ਕਿਹੜੇ ਦਿਨ ਬੈਠਦਾ, ਇਹ ਤੁਸੀਂ ਨਹੀਂ ਸੋਚਦੇ। ਹਾਂ, ਉੱਥੇ ਇਹ ਤੁਸੀਂ ਨਹੀਂ ਸੋਚਣਾ, ਇਹ ਤੁਸੀਂ ਬਿਲਕੁਲ ਨਹੀਂ ਸੋਚਣਾ ਵੀ ਸਾਡਾ ਡਾਕਟਰ ਕਿਹੜੇ ਦਿਨ ਬੈਠਦਾ। ਤੁਸੀਂ ਹਮੇਸ਼ਾ ਜਦੋਂ ਵੀ ਪਹਿਲੀ ਵਾਰ ਜਾਣਾ ਜਾਂ ਦੂਜੀ ਵਾਰ ਜਾਣਾ ਜਾਂ ਪਹਿਲੀ ਵਾਰ ਜਾਓਗੇ, ਵੈਸੇ ਤੁਹਾਨੂੰ ਪਤਾ ਲੱਗ ਜੂਗਾ ਵੀ ਕਿਹੜੇ ਡਾਕਟਰ ਕਿਵੇਂ ਬੈਠਦੇ ਆ ਹਨਾ। ਜਦੋਂ ਵੀ ਤੁਸੀਂ ਪਹਿਲੀ ਵਾਰ ਜਾਣਾ, ਤੁਸੀਂ ਸੋਮਵਾਰ ਵਾਲੇ ਦਿਨ, ਮੰਡੇ ਵਾਲੇ ਦਿਨ ਤੁਸੀਂ ਉੱਥੇ ਜਾਣਾ ਤੇ ਉੱਥੇ ਮੰਡੇ ਵਾਲੇ ਦਿਨ ਜਾ ਕੇ ਤੁਹਾਨੂੰ ਜਨਰਲ OPD ਕਰਨੀ ਪਊਗੀ। ਤੁਹਾਨੂੰ ਮਤਲਬ ਮੰਡੇ ਵਾਲੇ ਦਿਨ ਜਾ ਕੇ ਜਨਰਲ OPD ਕਰਨੀ ਪਊਗੀ। ਜਨਰਲ ਮਤਲਬ ਜਿਵੇਂ ਵੀ ਮਤਲਬ ਆਪਣੇ ਡਾਕਟਰ ਹੁੰਦੇ ਆ, ਆਮ ਡਾਕਟਰ ਹੁੰਦੇ ਆ, ਮੈਡੀਸਨ ਵਾਲੇ ਡਾਕਟਰ ਹੁੰਦੇ ਆ ਨਾ, ਤੇ ਉਹ ਤੁਹਾਨੂੰ ਉੱਥੇ ਮੈਡੀਸਨ ਵਾਲੇ ਡਾਕਟਰ ਤੁਹਾਨੂੰ ਦੇਖਣਗੇ, ਉਹ ਉਹਨਾਂ ਨੂੰ ਮਤਲਬ ਜਨਰਲ OPD ਕਿਹਾ ਜਾਂਦਾ ਹੈ ਨਾ। ਤੇ ਉਹ ਤੁਹਾਡੀ ਮਤਲਬ ਪ੍ਰੋਬਲਮ ਨੂੰ ਦੇਖ ਕੇ ਹਨਾ, ਤੁਹਾਡੀਆਂ ਸਾਰੀਆਂ ਰਿਪੋਰਟਾਂ, ਜਿੰਨੀਆਂ ਵੀ ਰਿਪੋਰਟਾਂ ਹੋਈਆਂ, ਉਹ ਤੁਹਾਡੀ ਪ੍ਰੋਬਲਮ ਦੇਖ ਕੇ, ਸਾਰੀਆਂ ਰਿਪੋਰਟਾਂ ਦੇਖ ਕੇ, ਤੁਹਾਡਾ ਮਤਲਬ ਹਿਸਟਰੀ ਪੂਰੀ, ਤੁਹਾਡੀ ਹਿਸਟਰੀ ਲੈ ਕੇ ਹਨਾ, ਉਸ ਤੋਂ ਬਾਅਦ ਤੁਹਾਨੂੰ ਮਤਲਬ ਜਿਹੜੇ ਵੀ ਡਾਕਟਰ ਦੀ ਤੁਹਾਨੂੰ ਲੋੜ ਆ ਹਨਾ, ਉਸ ਡਾਕਟਰ ਕੋਲ ਤੁਹਾਨੂੰ ਰੈਫਰ ਕਰਨਗੇ। ਭਾਵੇਂ ਦੀ ਤੁਸੀਂ ਕਿਡਨੀ ਟ੍ਰਾਂਸਪਲਾਂਟ ਦਾ ਹੋ, ਮਤਲਬ ਕਿ ਭਾਵੇਂ ਦੀ ਤੁਸੀਂ ਕਿਡਨੀ ਮਤਲਬ ਤੁਹਾਡੀ ਡੈਮੇਜ ਆ ਜਾਂ ਕਿਡਨੀ ਮਤਲਬ ਖਰਾਬ ਕਹਿ ਸਕਦੇ ਆ, ਉਹ ਤੁਹਾਡੀ ਮਤਲਬ ਪ੍ਰੋਬਲਮ ਆ ਨਾ, ਤਾਂ ਪਰ ਉਸ ਟਾਈਮ ਵੀ ਤੁਹਾਨੂੰ ਮਤਲਬ ਜਨਰਲ OPD ਕਰਨੀ ਪਊ। ਤੁਹਾਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਵੀ ਅਸੀਂ ਕਿਹੜੇ ਦਿਨ OPD ਕਰਨ ਜਾਈਏ, ਵੀ ਕਿਹੜੇ ਦਿਨ ਅਸੀਂ ਨਹੀਂ ਜਾਣਾ। ਬਸ ਤੁਸੀਂ ਸੋਮਵਾਰ ਵਾਲੇ ਦਿਨ, ਮੰਡੇ ਵਾਲੇ ਦਿਨ ਤੁਸੀਂ OPD ਕਰਨ ਜਾਣਾ ਗਾ ਤੇ OPD ਕਰਨ ਤੁਸੀਂ ਮੰਡੇ ਵਾਲੇ ਹੀ ਦਿਨ ਜਾਣਾ ਗਾ। ਜਿਵੇਂ ਤੁਹਾਨੂੰ ਦੱਸਿਆ ਵੀ ਮੈਂ ਉਹ ਸਾਰਾ ਕੁਝ ਦੇਖੂਗਾ ਡਾਕਟਰ, ਉਸ ਤੋਂ ਬਾਅਦ ਤੁਹਾਨੂੰ ਉਹ ਡਾਕਟਰ ਨਾ ਮਤਲਬ ਉਸ ਡਾਕਟਰ ਦੇ ਹਿਸਾਬ ਨਾਲ ਤੁਹਾਨੂੰ ਡਾਕਟਰ ਅੱਗੇ ਤੁਹਾਨੂੰ ਰੈਫਰ ਕਰੂਗਾ ਡਾਕਟਰ ਹਨਾ।
ਜੇ ਤਾਂ ਤੁਹਾਨੂੰ ਮਤਲਬ ਵਾਰੀ ਤੁਹਾਡੀ ਟਾਈਮ ਨਾਲ ਆ ਗਈ, ਮਤਲਬ ਜੇ ਤੁਸੀਂ ਡਾਕਟਰ ਨੂੰ 11 ਤੋਂ 12 ਵਜੇ ਤੱਕ ਮਿਲ ਲਏ, ਮਤਲਬ ਤੁਹਾਡਾ ਮਤਲਬ ਤੁਹਾਨੂੰ ਰੈਫਰ ਕਰਤਾ 11 ਤੋਂ 2 ਵਜੇ ਤੱਕ, ਹੈ ਨਾ, ਫਿਰ ਤਾਂ ਤੁਸੀਂ ਡਾਕਟਰ ਨੂੰ ਤੁਹਾਨੂੰ ਰੈਫਰ ਕਰ ਦੂ, ਫਿਰ ਤੁਸੀਂ ਜਲਦੀ ਜਲਦੀ ਪਰਚੀ ਕਟਵਾ ਕੇ ਜਾਂ ਮਤਲਬ ਬਿਨਾਂ ਪਰਚੀ ਤੋਂ ਵੀ ਤੁਹਾਨੂੰ ਕਈ ਵਾਰੀ ਸਰ ਜਾਂਦਾ ਹੁੰਦਾ। ਵੈਸੇ ਤਾਂ ਤੁਹਾਨੂੰ ਪਰਚੀ ਕਟਵਾਉਣੀ ਪਊਗੀ ਅਤੇ ਤੁਸੀਂ ਡਾਕਟਰ ਨੂੰ ਮਿਲ ਸਕਦੇ ਹੋ, ਹੈ ਨਾ। ਅਤੇ ਡਾਕਟਰ ਨੂੰ ਨਾਲ ਨਾਲ ਇਹ ਵੀ ਪੁੱਛਣਾ ਵੀ ਅਸੀਂ ਕਿਹੜੇ ਮਤਲਬ ਦਿਨ ਤੁਸੀਂ ਮਤਲਬ ਜੇ ਤੁਸੀਂ ਰੈਫਰ ਕੀਤਾ ਤਾਂ ਅਸੀਂ ਇਹ ਡਾਕਟਰ ਨੂੰ ਕਿਹੜੇ ਦਿਨ ਮਿਲ ਸਕਦੇ ਹਾਂ, ਨਾ, ਇਹ ਤੁਸੀਂ ਜ਼ਰੂਰ ਪੁੱਛਣਾ। ਜੇ ਤੁਸੀਂ ਇਹ ਨਹੀਂ ਪੁੱਛੋਗੇ ਤਾਂ ਤੁਹਾਨੂੰ ਫਿਰ ਜ਼ਿਆਦਾ ਪ੍ਰੋਬਲਮ ਆਊਗੀ, ਹੈ ਨਾ, ਅਤੇ ਇਹ ਤੁਹਾਨੂੰ ਜ਼ਿਆਦਾ ਵੱਡੀ ਪ੍ਰੋਬਲਮ ਆਊ, ਕਿਉਂਕਿ ਤੁਹਾਨੂੰ ਡਾਕਟਰ ਕੋਲੇ ਉਹ ਪ੍ਰੋਬਲਮ ਦੇ ਹਿਸਾਬ ਨਾਲ ਡਾਕਟਰ ਕੋਲੇ ਤੁਹਾਨੂੰ ਰੈਫਰ ਕੀਤਾ ਗਿਆ, ਪਰ ਤੁਹਾਨੂੰ ਰੈਫਰ ਕਰਤਾ, ਤੁਹਾਨੂੰ ਇਹ ਨਹੀਂ ਪਤਾ ਵੀ ਅਸੀਂ ਮਿਲਣਾ ਕਿਹੜੇ ਡਾਕਟਰ ਨੂੰ, ਹੈ ਨਾ, ਕਿਹੜੇ ਦਿਨ ਮਿਲਣਾ, ਹੈ ਨਾ। ਤੁਹਾਨੂੰ ਡਾਕਟਰ ਨੂੰ ਨਹੀਂ ਪਤਾ ਲੱਗਣਾ ਵੀ ਕਿਹੜੇ ਦਿਨ ਮਿਲਣਾ। ਤਾਂ ਇਸ ਕਰਕੇ ਤੁਸੀਂ ਡਾਕਟਰ ਨੂੰ ਜਦੋਂ ਤੁਹਾਨੂੰ ਰੈਫਰ ਕਰੂਗਾ ਡਾਕਟਰ, ਹੈ ਨਾ, ਉਸ ਤੋਂ ਉਹ ਡਾਕਟਰ ਨੂੰ ਪੁੱਛਣਾ ਵੀ ਅਸੀਂ ਕਿਹੜੇ ਕਿਹੜੇ ਦਿਨਾਂ ਨੂੰ ਮਿਲਣਾ। ਤੁਸੀਂ ਦਿਨ ਪੁੱਛਣੇ ਵੀ ਕਿਹੜੇ ਕਿਹੜੇ ਦਿਨ ਮਿਲ ਸਕਦੇ ਆ, ਤਾਂ ਤੁਹਾਨੂੰ ਡਾਕਟਰ ਦੱਸਣਗੇ ਵੀ ਆਹ ਆਹ ਦਿਨਾਂ ਨੂੰ ਤੁਸੀਂ ਮਿਲਣਾ ਗਾ, ਹੈ ਨਾ, ਅਤੇ ਉਸ ਦਿਨਾਂ ਨੂੰ ਤੁਸੀਂ ਮਿਲ ਸਕਦੇ ਹੋ। ਅਤੇ ਜੇ ਮਤਲਬ ਤੁਹਾਨੂੰ ਉੱਥੇ ਰਹਿਣਾ ਪੈ ਸਕਦਾ, ਕਿਉਂਕਿ ਉਸ ਦਿਨ OPD, general OPD ਵਿੱਚ ਮਤਲਬ ਬਹੁਤ ਸਾਰੇ ਪੇਸ਼ੈਂਟ ਵੀ ਹੁੰਦੇ ਆ ਨਾ, ਉਸ ਦਿਨ ਤੁਹਾਨੂੰ ਮਤਲਬ ਤੁਹਾਡੀ ਵਾਰੀ ਰੈਫਰ ਕੀਤੇ ਡਾਕਟਰ ਕੋਲ ਨਹੀਂ ਆਉਣੀ, ਤਾਂ ਤੁਹਾਨੂੰ ਉੱਥੇ ਤੁਸੀਂ ਰੂਮ ਲੈ ਕੇ ਜਾਂ ਮਤਲਬ ਨਏ ਗਾਉਂ 'ਚ ਇੱਕ ਗੁਰਦੁਆਰਾ ਬਣਿਆ ਅਤੇ ਨਏ ਗਾਉਂ 'ਚ ਇੱਕ ਮੰਦਰ ਬਣਿਆ, ਮਸਜਿਦ ਬਣੀ ਇੱਕ ਹੋਰ, ਉੱਥੇ ਤੁਸੀਂ ਰਹਿ ਸਕਦੇ ਹੋ। ਉੱਥੇ ਤੁਹਾਡਾ ਖਾਣਾ ਪੀਣਾ ਵੀ ਸਾਰਾ ਕੁਛ ਤੁਹਾਨੂੰ ਉੱਥੇ ਮਿਲ ਜੂਗਾ, ਹੈ ਨਾ, ਅਤੇ ਉੱਥੇ ਤੁਸੀਂ ਰਹਿ ਸਕਦੇ ਹੋ। ਅਤੇ ਅਗਲੇ ਦਿਨ ਆ ਕੇ ਜਿੱਥੇ ਤੁਹਾਡੀ ਉਹ ਆਪਣਾ ਡਾਕਟਰ ਨੇ ਰੈਫਰ ਲਿਖਿਆ ਹੋਊਗਾ, ਉਹ ਤੁਸੀਂ ਕਾਰਡ ਇਕੱਲਾ ਉਹ ਵਾਲਾ ਕਾਰਡ ਲੈ ਕੇ ਜਾਣਾ ਅਤੇ ਆਪਣੀ ਜੇਬ 'ਚ 10 ਰੁਪਈਏ ਪਾ ਕੇ ਲੈ ਕੇ ਜਾਣੇ, ਠੀਕ ਹੈ। ਆਪਣੀ ਜੇਬ 'ਚ 10 ਰੁਪਈਏ ਪਾ ਕੇ ਲੈ ਕੇ ਜਾਣੇ ਆ ਅਤੇ ਉਹ ਵਾਲਾ ਜਿਹੜਾ ਤੁਹਾਨੂੰ ਡਾਕਟਰ ਨੇ ਰੈਫਰ ਕੀਤਾ ਹੋਇਆ ਕਾਰਡ ਆ, ਉਹ 'ਤੇ ਲਿਖਿਆ ਹੋਇਆ, ਉਸੇ ਦਿਨ ਉਹ ਕਾਰਡ ਤੁਸੀਂ ਲੈ ਕੇ ਜਾਣਾ। ਜਦੋਂ ਤੁਸੀਂ ਉਹ ਕਾਰਡ ਲੈ ਗਏ, ਉੱਥੇ ਜਾ ਕੇ ਦਿਖਾਉਣਾ ਪਰਚੀ, ਜਿਵੇਂ ਤੁਸੀਂ ਪਹਿਲਾਂ ਪਰਚੀ ਕਟਵਾਈ ਹੋਊਗੀ, ਹੈ ਨਾ, ਉਵੇਂ ਉਸ ਤਰ੍ਹਾਂ ਉਹੀ ਪਰਚੀ ਤੁਸੀਂ ਕਟਵਾਉਣੀ ਹੈ। ਜੇ ਤੁਹਾਨੂੰ ਇਹ ਨਹੀਂ ਸਮਝ ਲੱਗਣਾ ਪਰਚੀ ਕਟਵਾਉਣੀ ਕਿਵੇਂ ਹੈ ਨਾ, ਤਾਂ ਤੁਸੀਂ ਮੈਨੂੰ ਦੱਸ ਦਿਓ ਕਮੈਂਟ ਦੇ ਵਿੱਚ, ਉਹ ਵੀ ਤੁਹਾਨੂੰ ਮੈਂ ਦੱਸ ਦੂੰਗਾ। ਪਰ ਪਰਚੀ ਤੁਹਾਨੂੰ ਸਿੱਧਾ ਹਿਸਾਬ ਆ, ਉੱਥੇ ਤੁਸੀਂ ਪੁੱਛ ਗਿੱਛ ਲੈਣਾ ਕਿਸ ਤੋਂ ਪਰਚੀ ਅਸੀਂ ਕਿਵੇਂ ਕਟਾਉਣੀ ਹੈ। ਵੈਸੇ ਤੁਸੀਂ ਪਹਿਲੀ ਪਰਚੀ ਕਟਾਓਗੇ, ਤੁਹਾਨੂੰ ਦੂਜੀ ਪਰਚੀ ਵਿੱਚ ਤੁਹਾਨੂੰ ਪਤਾ ਲੱਗ ਜਾਣਾ ਵੀ ਕਿਵੇਂ ਕਟਾਉਣੀ ਹੈ ਨਾ। ਤੁਸੀਂ ਉਹ ਕਾਰਡ ਤੁਸੀਂ ਨਾਲ ਲੈ ਜਾਣਾ ਅਤੇ ਉਹਦੇ ਹਿਸਾਬ ਨਾਲ ਤੁਸੀਂ ਉੱਥੇ ਲਾਈਨ 'ਚ ਲੱਗ ਜਾਣਾ, ਤਾਂ ਤੁਹਾਡੀ ਮਤਲਬ ਜਿਹੜੇ ਵੀ ਡਾਕਟਰ ਨੂੰ ਤੁਹਾਡੇ ਪ੍ਰੋਬਲਮ ਦੇ ਹਿਸਾਬ ਨਾਲ ਉਸ ਡਾਕਟਰ ਦਾ ਰੈਫਰ ਕੀਤਾ ਹੋਊਗਾ, ਤਾਂ ਉਹ ਡਾਕਟਰ ਦੇ ਰੈਫਰ ਕੀਤੇ ਹਿਸਾਬ ਨਾਲ ਤੁਹਾਨੂੰ ਮਤਲਬ ਤੁਹਾਡੀ ਪਰਚੀ ਕੱਟੀ ਜਾਊ, ਤੁਹਾਡਾ ਕਾਰਡ ਬਣ ਜਾਊਗਾ, ਤਾਂ ਤੁਸੀਂ ਫਿਰ ਆਸਾਨੀ ਨਾਲ ਤੁਸੀਂ ਉਹ ਡਾਕਟਰ ਨੂੰ ਮਿਲ ਸਕਦੇ ਹੋ।
ਤੁਸੀਂ ਕਦੇ ਵੀ ਪਹਿਲੀ ਵਾਰ ਆਉਂਦੇ ਹੋ ਤੇ ਇਹ ਚੀਜ਼ਾਂ ਤੁਸੀਂ ਜ਼ਰੂਰ ਕਰਨੀਆਂ। ਉਸ ਤੋਂ ਬਾਅਦ ਪੇਸ਼ੈਂਟ ਨੂੰ, ਮਤਲਬ ਜਿਹੜਾ ਪੇਸ਼ੈਂਟ ਹੋਊਗਾ, ਉਹਨੂੰ ਉਸ ਟਾਈਮ 6 ਵਜੇ ਤੁਸੀਂ OPD ਨਹੀਂ ਲੈ ਕੇ ਆਉਣਾ। ਜਿਹੜਾ ਬੰਦਾ ਨਾਲ ਹੋਊਗਾ, ਉਹ ਵੀ ਆ ਕੇ ਇਕੱਲਾ ਪਰਚੀ ਕਟਵਾ ਸਕਦਾ ਹੈ ਨਾ, ਉਹ ਇਕੱਲਾ ਆ ਕੇ ਪਰਚੀ ਕਟਵਾਵੇ। ਤਾਂ ਪੇਸ਼ੈਂਟ ਨੂੰ ਤੁਸੀਂ ਘੱਟੋ ਘੱਟ 10 ਕੁ ਵਜੇ ਪੇਸ਼ੈਂਟ ਨੂੰ ਤੁਸੀਂ ਲੈ ਕੇ ਆਇਓ ਆਪਦੇ ਰੂਮ 'ਚ ਜਾਂ ਕਿਤੇ ਵੀ ਤੁਸੀਂ ਪੇਸ਼ੈਂਟ ਨੂੰ ਰੱਖਿਆ ਹੋਇਆ ਨਾ, ਉਹ ਉਸ ਟਾਈਮ ਤੁਸੀਂ ਪੇਸ਼ੈਂਟ ਨੂੰ ਲੈ ਕੇ ਆਉਣਾ, ਤਾਂ ਕਿ ਉਸ ਤੋਂ ਪਹਿਲਾਂ ਪੇਸ਼ੈਂਟ ਦਾ ਕੋਈ ਉੱਥੇ ਮਤਲਬ ਨਹੀਂ ਹੁੰਦਾ ਲੈ ਕੇ ਆਉਣ ਦਾ, ਕਿਉਂਕਿ ਰਸ਼ ਜ਼ਿਆਦਾ ਹੁੰਦਾ, ਪੇਸ਼ੈਂਟ ਜ਼ਿਆਦਾ ਹੁੰਦੇ ਆ। ਕਿਵੇਂ ਪੇਸ਼ੈਂਟ, ਜੇ ਤੁਹਾਡਾ ਪੇਸ਼ੈਂਟ ਮਤਲਬ ਸਟੇਬਲ ਆ, ਮਤਲਬ ਬਾਹਲਾ ਪ੍ਰੋਬਲਮ ਨਹੀਂ, ਫਿਰ ਤੁਸੀਂ ਪੇਸ਼ੈਂਟ ਨੂੰ ਲੈ ਸਕਦੇ ਹੋ, ਪਰ ਫਿਰ ਵੀ ਤੁਸੀਂ ਨਹੀਂ ਲੈ ਕੇ ਆਉਣਾ ਪੇਸ਼ੈਂਟ ਨੂੰ। ਉਹਨਾਂ ਟਾਈਮ ਤੁਸੀਂ ਪੇਸ਼ੈਂਟ ਨੂੰ ਖਾਣਾ ਪੀਣਾ ਸਾਰਾ ਕੁਝ ਦਿਓ, ਹੈ ਨਾ। ਇਹ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ। ਬਾਕੀ ਉੱਥੇ ਲਿਖਿਆ ਵੀ ਹੁੰਦਾ ਸਾਰਾ ਕੁਝ ਵੀ ਇੱਥੋਂ ਇਹ ਕਰਨਾ, ਪਰ ਜਿਹੜੀਆਂ ਮੈਂ ਇਹ ਗੱਲਾਂ ਦੱਸਤੀਆਂ, ਇਹ ਗੱਲਾਂ ਤੁਸੀਂ ਮਤਲਬ ਦੱਸਣ ਨਾਲ ਹੀ ਪਤਾ ਲੱਗਣਾ ਤੁਹਾਨੂੰ, ਇਹ ਚੀਜ਼ਾਂ ਉੱਥੇ ਨਹੀਂ ਲਿਖੀਆਂ ਹੋਣਗੀਆਂ ਨਾ। ਤਾਂ ਤੁਹਾਨੂੰ ਡਾਕਟਰ 10 ਕੁ ਵਜੇ ਤੁਹਾਡਾ ਡਾਕਟਰ ਮਿਲ ਜੂ ਤੁਹਾਨੂੰ, ਅਤੇ ਤੁਹਾਡਾ ਜਿਹੜਾ ਸਾਰਾ ਪ੍ਰੋਸੈਸ ਆ, ਉਸ ਹਿਸਾਬ ਨਾਲ ਤੁਹਾਡਾ ਸਾਰਾ ਪ੍ਰੋਸੈਸ ਚੱਲ ਜੂਗਾ। ਉਸ ਤੋਂ ਪਹਿਲਾਂ ਤੁਸੀਂ ਡਾਕਟਰ ਤੋਂ ਪਹਿਲਾਂ ਵੀ ਜਿਹੜੀਆਂ ਸਾਰੀਆਂ ਰਿਪੋਰਟਾਂ ਹੋਣਗੀਆਂ, ਉਹ ਤੁਸੀਂ ਰਿਪੋਰਟਾਂ ਤੁਹਾਡੇ ਕੋਲੇ ਹੋਣ। ਰਿਪੋਰਟਾਂ ਇਹ ਨਾ ਹੋਵੇ ਤੁਸੀਂ ਰਿਪੋਰਟ ਤੁਹਾਡੇ ਕੋਲੇ ਨਾ ਹੋਣ, ਸਾਰੀਆਂ ਰਿਪੋਰਟਾਂ ਕੋਲੇ ਹੋਣ, ਸਾਰੀ ਡਾਕਟਰ ਨੂੰ ਪ੍ਰੋਬਲਮ ਦੱਸਣੀ ਹੈ ਨਾ। ਉਸ ਤੋਂ ਬਾਅਦ ਫਿਰ ਇਹ ਹੋਊਗਾ ਵੀ ਡਾਕਟਰ ਤੁਹਾਨੂੰ ਉਸ ਟਾਈਮ ਜੇ ਤੁਹਾਨੂੰ ਮੈਡੀਸਨ ਦੀ ਲੋੜ ਆ ਤਾਂ ਮੈਡੀਸਨ ਵੀ ਦੇਊਗਾ, ਪਰ ਉਹ ਡਾਕਟਰ ਆਪਣੇ ਟੈਸਟ ਵੀ ਜ਼ਰੂਰ ਦੱਸੂਗਾ, ਕਿਉਂਕਿ ਜਿਹੜੇ ਤੁਸੀਂ ਟੈਸਟ ਕਰਾਏ ਹੋਣਗੇ ਉਹ ਤਾਂ ਕਰਾਏ ਆ, ਉਹ ਤੁਹਾਡੇ ਰਿਪੀਟ ਕਰਨ ਨੂੰ ਵੀ ਕਹਿ ਸਕਦਾ, ਮਤਲਬ ਦੁਬਾਰਾ ਕਰਨ ਨੂੰ ਵੀ ਕਹਿ ਸਕਦਾ, ਅਤੇ ਹੋਰ ਟੈਸਟ ਵੀ ਦੱਸ ਸਕਦਾ, ਵੱਡੇ ਟੈਸਟ ਵੀ ਦੱਸ ਸਕਦਾ, ਹੈ ਨਾ, ਕਿਉਂਕਿ ਪ੍ਰੋਬਲਮ ਦੇ ਹਿਸਾਬ ਨਾਲ ਉਹਨਾਂ ਨੂੰ ਟੈਸਟ ਕਰਾਉਣੇ ਪੈਂਦੇ ਆ। ਤਾਂ ਫਿਰ ਉਹ ਡਾਕਟਰ ਨੂੰ ਪੁੱਛਣਾ ਵੀ ਅਸੀਂ ਇਹ ਟੈਸਟ ਕਰਾ ਕੇ ਮਤਲਬ ਕਿਹੜੇ ਦਿਨ ਆਉਣਾ, ਹੈ ਨਾ। ਤਾਂ ਤੁਸੀਂ ਜਿਹੜੇ ਦਿਨ ਡਾਕਟਰ ਕਹੂਗਾ, ਤੁਸੀਂ ਉਸ ਦਿਨ ਫਿਰ ਦੁਬਾਰਾ ਜਾਣਾ ਪੀਜੀ 'ਚ। ਇਹ ਪ੍ਰੋਸੈਸ ਆ, ਮਤਲਬ ਪਹਿਲੀ ਵਾਰ ਜਾਣ ਦਾ ਇਹ ਸਾਰਾ ਪ੍ਰੋਸੈਸ ਆ। ਤੁਹਾਨੂੰ ਕਿਸੇ ਤੋਂ ਪੁੱਛਣ ਦੀ ਕੋਈ ਲੋੜ ਨਹੀਂ, ਕੋਈ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ। ਤੁਸੀਂ ਬਸ ਪਹਿਲੀ ਵਾਰ ਜਾਂਦੇ ਜਾਂਦੇ ਇਹੀ ਚੀਜ਼ਾਂ ਮਤਲਬ ਕਰ ਸਕਦੇ ਹੋ। ਜੇਕਰ ਤੁਹਾਨੂੰ ਇਹਦੇ ਵਿੱਚ ਵੀ ਤੁਹਾਨੂੰ ਕੋਈ ਪ੍ਰੋਬਲਮ, ਦਿੱਕਤ ਕੋਈ ਵੀ ਆਉਂਦੀ ਹੈ ਤਾਂ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਦੱਸ ਸਕਦੇ ਹੋ, ਭਾਈ ਵੀ ਮੈਨੂੰ ਇੱਥੋਂ ਪ੍ਰੋਬਲਮ, ਇੱਥੋਂ ਮੈਨੂੰ ਸਮਝ ਨਹੀਂ ਆਈ, ਹੈ ਨਾ, ਜਾਂ ਮੈਨੂੰ ਇਹ ਚੀਜ਼ ਮੈਨੂੰ ਨਹੀਂ ਪਤਾ ਲੱਗੀ, ਜਾਂ ਮੈਂ ਇਹ ਚੀਜ਼ ਪੁੱਛਣੀ ਹੈ, ਕੋਈ ਵੀ ਚੀਜ਼ ਪੁੱਛਣੀ ਹੈ, ਤੁਸੀਂ ਮੈਨੂੰ ਬੇਝਿਜਕ ਹੋ ਕੇ ਪੁੱਛ ਸਕਦੇ ਹੋ। ਮੈਂ ਤੁਹਾਡਾ ਕਮੈਂਟ ਦਾ ਰਿਪਲਾਈ ਵੀ ਦੇਊਂਗਾ ਅਤੇ ਸੋ ਮੈਂ ਐਟੋਮੈਟਿਕਲੀ ਪੂਰੀ ਪ੍ਰੋਪਰ ਵੀਡੀਓ ਬਣਾ ਲੂੰ ਨਾ। ਰਿਪਲਾਈ 'ਚ ਥੋੜ੍ਹਾ ਜਿਹਾ ਮਤਲਬ ਘੱਟ ਦੱਸਿਆ ਜਾਂਦਾ ਹੈ ਨਾ, ਅਤੇ ਸਮਝ ਵੀ ਘੱਟ ਆਉਂਦਾ ਹੈ ਨਾ, ਅਤੇ ਵੀਡੀਓ 'ਚ ਪੂਰਾ ਪ੍ਰੋਪਰ ਦੱਸਿਆ ਜਾਂਦਾ ਹੈ ਨਾ। ਅਤੇ ਮੇਰੇ ਚੈਨਲ ਨੂੰ ਸਾਰਿਆਂ ਨੇ ਸਬਸਕ੍ਰਾਈਬ ਕਰ ਲਓ ਤਾਂ ਕਿ ਮੈਂ ਹੁਣ ਮੈਂ ਬਿਲਕੁਲ ਫਰੀ ਹਾਂ, ਫਰੀ ਮਤਲਬ ਹੁਣ ਮੈਂ ਫਰੀ ਹਾਂ, ਹੁਣ ਮੈਂ ਵੀਡੀਓ ਬਣਾਉਣ 'ਤੇ ਆ, ਸਾਰੀ ਤੁਹਾਨੂੰ ਜਾਣਕਾਰੀ ਸਾਰੀ ਦਿੰਦਾ ਰਹਾਂਗਾ। ਕਿਡਨੀ ਟਰਾਂਸਪਲਾਂਟ ਬਾਰੇ ਵੀ, ਕੋਈ ਵੀ ਮਤਲਬ ਬਿਮਾਰੀ ਆ, ਕੋਈ ਵੀ ਮਤਲਬ ਕੁਛ ਵੀ ਆ, ਉਹਦੇ ਬਾਰੇ ਤੁਹਾਨੂੰ ਸਾਰਾ ਮੈਂ ਦੱਸਦਾ ਰਹਾਂਗਾ ਨਾ। ਅਤੇ ਕਿਰਪਾ ਕਰਕੇ ਇਹ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ ਗਾ ਅਤੇ ਇਹ ਚੀਜ਼ਾਂ ਹੀ ਹੋਣਗੀਆਂ ਉੱਥੇ, ਇਹ ਐਟੋਮੈਟਿਕਲੀ ਇਹ ਚੀਜ਼ ਹੋਊਗੀ। ਜਿਹੜੀ ਚੀਜ਼ ਤੁਹਾਨੂੰ ਮੈਂ ਇਹ ਵੀਡੀਓ 'ਚ ਦੱਸਤੀ, ਇਹ ਤੋਂ ਬਿਨਾਂ ਤੁਹਾਨੂੰ ਹੋਰ ਕੁਛ ਕਰਨ ਦੀ ਲੋੜ ਨਹੀਂ, ਇਸ ਤੋਂ ਬਿਨਾਂ ਤੁਹਾਨੂੰ ਹੋਰ ਕੁਛ ਕਰਨ ਦੀ ਲੋੜ ਨਹੀਂ। ਬਾਕੀ ਮੈਂ ਤੁਹਾਨੂੰ ਐਮਰਜੈਂਸੀ ਦਾ ਵੀ ਦੱਸੂਗਾ ਵੀ ਐਮਰਜੈਂਸੀ ਦੇ ਵਿੱਚ ਆਪਾਂ ਕਿਸ ਤਰ੍ਹਾਂ ਲੈ ਕੇ ਜਾ ਸਕਦੇ ਹਾਂ, ਉੱਥੋਂ ਆਪਾਂ ਐਡਮਿਟ ਕਿਵੇਂ ਹੋ ਸਕਦੇ ਹਾਂ ਨਾ। ਕਦੇ ਵੀ ਇਹ ਨਾ ਸੋਚੋ ਵੀ ਅਸੀਂ ਐਡਮਿਟ ਹੋਣਾ, ਤੁਸੀਂ OPD ਕਰੋ, OPD ਕਰੋ, ਡਾਕਟਰ ਆਪੇ ਦੇਖੂਗਾ, ਉਸ ਹਿਸਾਬ ਨਾਲ ਤੁਸੀਂ ਐਡਮਿਟ ਹੋ ਸਕਦੇ। ਐਡਮਿਟ ਕੌਣ ਹੁੰਦਾ ਹੁੰਦਾ ਜ਼ਿਆਦਾ? ਜਿਹੜਾ ਸੀਰੀਅਸ ਪੇਸ਼ੈਂਟ ਹੋਵੇ ਜ਼ਿਆਦਾ, ਮਤਲਬ ਆਪਣੇ ਆਪ ਡਾਕਟਰ ਨੂੰ ਸਾਰਾ ਪਤਾ ਹੁੰਦਾ ਵੀ ਪੇਸ਼ੈਂਟ ਕਿਹੜਾ ਕਿਵੇਂ ਦਾ। ਬਸ ਬਾਕੀ ਤੁਸੀਂ ਇਹ ਧਿਆਨ ਰੱਖਣਾ, ਜਿਹੜੀਆਂ ਤੁਹਾਨੂੰ ਰਿਪੋਰਟਾਂ ਦੱਸੀਆਂ ਹੋਣਗੀਆਂ ਡਾਕਟਰ ਨੇ, ਟੈਸਟ ਲਿਖੇ ਹੋਣਗੇ, ਉਹ ਟੈਸਟ ਤੁਸੀਂ ਕਰਵਾ ਕੇ ਦੁਬਾਰਾ ਡਾਕਟਰ ਨੂੰ ਉਸੇ ਦਿਨ ਮਿਲਣਾ। ਬਾਕੀ ਤੁਹਾਡਾ ਉੱਥੇ ਸਾਰਾ ਪ੍ਰੋਸੈਸ ਤੁਹਾਡਾ ਚੱਲ ਪੈਣਾ ਗਾ ਨਾ। ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ, ਕਿਸੇ ਤੋਂ ਪੁੱਛਣ ਦੀ ਕੋਈ ਲੋੜ ਨਹੀਂ, ਤੁਹਾਨੂੰ ਉੱਥੇ ਹੀ ਤੁਹਾਡੇ ਟੈਸਟ ਹੋ ਜਾਣਗੇ। ਤੁਸੀਂ ਡਾਕਟਰ ਨੂੰ ਇਹ ਵੀ ਪੁੱਛ ਸਕਦੇ ਵੀ ਅਸੀਂ ਆਹ ਟੈਸਟ ਬਾਹਰੋਂ ਕਰਵਾ ਸਕਦੇ ਹਾਂ, ਤਾਂ ਤੁਸੀਂ ਕਰਵਾ ਸਕਦੇ ਹੋ ਟੈਸਟ। ਤੇ ਡਾਕਟਰ ਨੇ ਕਹਿਤਾ ਵੀ ਹਾਂ ਕਰਵਾ ਸਕਦੇ ਆ, ਤਾਂ ਤੁਸੀਂ ਕਰਵਾ ਸਕਦੇ ਹੋ, ਹੈ ਨਾ। ਤੇ ਮੇਰੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਚਲੋ ਅੱਗੇ ਤੁਹਾਨੂੰ ਮੈਂ ਜਿਹੜੀ ਵੀ ਤੁਹਾਨੂੰ ਜ਼ਰੂਰਤ ਆ ਵੀਡੀਓ ਦੀ, ਕੋਈ ਵੀ ਕੁਛ ਵੀ ਆ, ਤਾਂ ਤੁਹਾਨੂੰ ਮੈਂ ਜ਼ਰੂਰ ਵੀਡੀਓ ਬਣਾਵਾਂਗਾ। ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ, ਆਪਾਂ ਜ਼ਰੂਰ ਉਹ ਕਰਾਂਗੇ।